ਲਓ ਜੀ, ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ। ਅੱਜ ਅਸੀਂ ਤੁਹਾਨੂੰ ਅਸੀਂ ਜੱਟ ਜਿਉਣਾ ਮੌੜ ਦੀ ਸਮਾਧ ਦਿਖਾਵਾਂਗੇ। ਸਾਹਮਣੇ ਤੋਂ ਦਿਖ ਰਹੀ ਹੈ ਜੱਟ ਜਿਉਣਾ ਮੌੜ ਦੀ ਸਮਾਧ, ਤੇ ਅੱਜ ਅਸੀਂ ਉਹ ਜਗ੍ਹਾ ਤੇ ਖੜ੍ਹੇ ਹਾਂ ਮਾਤਾ ਨੈਣਾ ਦੇਵੀ ਦੀ ਬੈਕ ਸਾਈਡ ਤੇ। ਅੱਜ ਨੈਣਾ ਦੇਵੀ ਦਰਬਾਰ ਤੇ ਅਸੀਂ ਦਰਸ਼ਨ ਕਰਨ ਦੇ ਲਈ ਆਏ ਸੀ ਤੇ ਤੁਹਾਨੂੰ ਜੱਟ ਜਿਉਣਾ ਮੌੜ ਦੀ ਸਾਹਮਣਿਓਂ ਜੱਟ ਜਿਉਣਾ ਮੌੜ ਦੀ ਸਮਾਧ ਦਿਖਾਵਾਂਗੇ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸਾਹਮਣੇ ਬੱਸ ਸਟੈਂਡ ਸ਼ੇਰਾਂ ਵਾਲਾ ਗੇਟ ਕੋਲ ਜੱਟ ਜਿਉਣਾ ਮੌੜ ਦੀ ਸਮਾਧ ਬਣੀ ਹੋਈ ਹੈ ਤੇ ਤੁਸੀਂ ਨੈਣਾ ਦੇਵੀ ਮੰਦਰ ਦੇ ਉੱਪਰੋਂ ਵੀ ਜੱਟ ਜਿਉਣਾ ਮੌੜ ਦੀ ਸਮਾਧ ਦੇਖ ਸਕਦੇ ਹੋ ਤੇ ਪਹਾੜਾਂ ਦਾ ਵਿਊ ਵੀ ਦੇਖੋ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਲਓ ਜੀ, ਅੱਜ ਤੁਹਾਨੂੰ ਅਸੀਂ ਉਹ ਜਗ੍ਹਾ ਦਿਖਾਵਾਂਗੇ ਜੱਟ ਜਿਉਣਾ ਮੌੜ, ਜਿਸ ਜਗ੍ਹਾ ਤੇ ਜੱਟ ਜਿਉਣਾ ਮੌੜ ਨੇ ਮਾਤਾ ਨੈਣਾ ਦੇਵੀ ਦਰਬਾਰ ਤੋਂ ਛਾਲ ਮਾਰੀ ਸੀ, ਜਿਸ ਕਰਕੇ ਜੱਟ ਜਿਉਣਾ ਮੌੜ ਨੇ ਆਪਣੀ ਇੱਕ ਸੁੱਖ ਨੂੰ ਸੁੱਖਿਆ ਸੀ ਮਾਤਾ ਨੈਣਾ ਦੇਵੀ ਦੇ ਚਰਨਾਂ ਦੇ ਵਿੱਚ ਤੇ ਮਾਂ ਨੈਣਾ ਦੇਵੀ ਦੇ ਨਾਲ ਵਚਨ ਕੀਤਾ ਸੀ ਕਿ ਮੈਂ ਸੋਨੇ ਦਾ ਛੱਤਰ ਚੜ੍ਹਾਊਂਗਾ ਤੇਰੇ ਦਰਬਾਰ 'ਤੇ, ਮੇਰੀ ਉਹ ਇੱਕ ਮੰਗ ਨੂੰ ਪੂਰੀ ਕਰ ਦੇਵੀਂ। ਮਾਤਾ ਨੈਣਾ ਦੇਵੀ ਦਰਬਾਰ 'ਤੇ ਉਸਨੇ ਸੋਨੇ ਦਾ ਛੱਤਰ ਚੜ੍ਹਾ ਕੇ ਸੁੱਖ ਨੂੰ ਪੂਰੀ ਕੀਤਾ। ਲਓ ਜੀ, ਜੱਟ ਜਿਉਣਾ ਮੌੜ ਇਹਨਾਂ ਰਸਤਿਆਂ ਦੇ ਵਿੱਚੋਂ ਦੀ ਲੰਘਦਾ ਹੋਇਆ ਮਾਤਾ ਨੈਣਾ ਦੇਵੀ ਦੇ ਚਰਨਾਂ ਦੇ ਵਿੱਚ ਸੋਨੇ ਦਾ ਛੱਤਰ ਚੜ੍ਹਾ ਕੇ ਆਪਣੀ ਸੁੱਖ ਨੂੰ ਪੂਰਾ ਕੀਤਾ। ਜੈ ਮਾਂ ਨੈਣਾ ਦੇਵੀ ਦਰਬਾਰ ਦੀ, ਜੈ ਮਾਤਾ ਦੀ।